12ਵੇਂ ਮਹੀਨੇ ਦੀ 17 ਤਰੀਕ ਨੂੰ 2 ਸਾਲ ਦੀ ਹੋਣਾ।
ਹਾਂਜੀ।
USA ਦਾ ਜੀ ਇਹ, ਪੈਪਰ ਦਾ।
ਹਾਂ, ਸਵਾਗਤ ਆ ਮਿੱਤਰੋ PB29 Dhudike channel ਤੇ। ਵੀ ਜਿਹੜੇ ਬਹੁਤ ਹੀ ਇੱਕ ਚੰਗੇ ਸੀਮਨ ਦੀ ਪਹਿਲੇ ਸੂਏ ਆ, ਤਿਆਰ ਆ ਵੱਛੀ, ਉਹ ਵਿਕਾਊ ਆ, ਚੰਗੇ ਆਡਰ ਦੀ ਮਾਲਕਣ ਆ, ਸਾਰੀ ਆਪਾਂ ਗੱਲਬਾਤ ਕਰਦੇ। ਬਾਈ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ।
ਸਤਿ ਸ੍ਰੀ ਅਕਾਲ।
ਨਾਮ ਕੀ ਹੈ ਜੀ? ਪਹਿਲਾਂ ਆਪਣਾ ਨਾਮ ਦੱਸ ਦਿਓ ਜੀ।
ਮੇਰਾ ਨਾਮ ਕਰਮ ਸਿੰਘ ਆ ਜੀ, ਪਿੰਡ ਦੌਧਰ, ਤਹਿਸੀਲ ਮੋਗਾ, ਜ਼ਿਲ੍ਹਾ ਵੀ ਮੋਗਾ।
ਪਿੰਡ ਦੌਦ। ਠੀਕ ਹੈ ਜੀ। ਤੇ ਬਾਈ ਜੀ, ਆਪਾਂ ਇਸ ਬੈੜ ਦੇ ਰਿਕਾਰਡ ਦੀ ਗੱਲ ਕਰਾਂਗੇ। ਕਿੰਨੀ ਕੁ ਉਮਰ ਹੋ ਗਈ ਜੀ ਇਹਦੀ?
ਇਹਨੇ ਜੀ ਮੂਹਰੇ 12ਵੇਂ ਮਹੀਨੇ ਦੀ 17 ਤਰੀਕ ਨੂੰ 2 ਸਾਲ ਦੀ ਹੋਣਾ।
ਹਜੇ।
ਹਾਂਜੀ, ਆਪਣੇ ਕੋਲੇ ਰਿਕਾਰਡ ਪੂਰਾ ਪਿਆ ਹੈ।
ਠੀਕ ਆ ਜੀ। ਆਡਰ ਕੁਆਲਿਟੀ ਦੀ ਬਹੁਤ ਚੰਗੀ ਆ ਮਿੱਤਰੋ। ਹਜੇ ਜਾਣੀ ਕਿ ਇਸ ਵੱਛੀ ਨੇ 2 ਸਾਲ ਦੀ ਹੋਣਾ ਵਾ, ਉਹ ਤੁਸੀਂ ਕਰ ਲਓ ਚੈੱਕ। ਤੇ ਸੰਭੀ ਸੁੰਭੀ ਚੰਗੀ ਆ। ਤੇ ਕਿੰਨੀ ਤਰੀਕ ਨੂੰ ਬਾਈ ਜੀ ਇਹਦੇ ਦਿਨ ਹਜੇ ਪੂਰੇ ਆ?
ਇਹ ਜਿਹੜੀ 28 ਤਰੀਕ ਆਉਂਦੀ ਹੈ, 28 ਤਰੀਕ ਨੂੰ ਦਿਨ ਪੂਰੇ ਆ।
ਹਜੇ ਨਵੰਬਰ ਦੀ?
ਹਾਂਜੀ।
ਨਵੰਬਰ ਦੀ 28 ਤਰੀਕ ਨੂੰ ਦਿਨ ਪੂਰੇ ਆ। ਹਜੇ ਜਾਣੀ ਦੀ 10 ਦਿਨ ਪਏ ਆ ਹਨਾ ਕਰਮਾਂ ਵਾਲੀ।
ਹਾਂਜੀ ਹਾਂਜੀ।
ਤੇ ਲਾਉਂਦੀ ਲੂੰਦੀ ਸੋਹਣਾ ਆਉਂਦੀ ਆ ਹਨਾ ਬਾਈ ਜੀ?
ਹਾਂਜੀ, ਬਹੁਤ ਲਾਹੂਗੀ ਬਥੇਰਾ ਹੈ। ਹਾਂਜੀ, ਇਹ ਠੰਡੀ ਠੁੰਡੀ ਬਹੁਤ ਜ਼ਿਆਦੇ ਆ। ਇਹਦੀ ਮਾਂ ਵੀ ਬਹੁਤ ਠੰਡੀ ਆ। ਮਾਂ ਆ ਨਾਲ ਹੀ ਖੜੀ ਆ ਮਾਂ।
ਅੱਛਾ ਜੀ, ਘਰ ਦੀ ਹੋਈ ਆ।
ਹਾਂ, ਘਰ ਦੀ ਹੋਈ ਆ ਸਾਡੀ। ਪਰਲੀ ਵੱਛੀ ਏਦੂੰ ਛੋਟੀ ਆ। ਉਹ ਉਹ ਵੀ 9 10 ਮਹੀਨੇ ਦੀ ਹੋ ਗਈ ਆ, ਉਹ 10ਵੇਂ ਮਹੀਨੇ ਚ ਆ ਉਹ ਵੱਛੀ।
ਠੀਕ ਆ ਜੀ। ਠੀਕ ਆ ਜੀ। ਠੀਕ ਹੈ ਜੀ।
ਤੇ ਇਹਦੇ ਥੱਲੇ ਜਾਣੀ ਦੀ ਵੀ ਇਸ ਗਾਂ ਥੱਲੇ ਪੂਰਾ 26 ਕਿਲੋ ਦੁੱਧ ਅਸੀਂ ਚੋ।
ਠੀਕ ਹੈ ਜੀ।
ਹਾਂ, ਸਾਡੇ ਘਰ ਦੀ ਆ, ਇਸੇ ਦੀ ਧੀ ਇਹ ਆ, ਇਸੇ ਦੀ ਉਹ ਆ।
ਹਾਂਜੀ।
ਹਾਂਜੀ।
ਚਲੋ ਵਧੀਆ ਗੱਲ ਆ ਹਨਾ, ਘਰ ਦੀ ਹੋਈ ਆਪਣੀ। ਪਰ ਇਹਦੀ ਜੇ ਬਣਤਰ ਦੇਖੀਏ ਬਹੁਤ ਜ਼ਿਆਦਾ ਚੰਗੀ ਹੈ ਜੀ ਹਨਾ ਜੀ?
ਹਾਂਜੀ, ਇਹ ਪਲੀ ਬਹੁਤ ਆ, ਬਾਕੀ ਵੱਛੀ ਸਾਊ ਗਰੀਬ ਬਹੁਤ ਜ਼ਿਆਦੇ ਆ।
ਇਹ ਆਪ ਕਿਹੜੇ ਸੀਮਨ ਦੀ ਹੈ ਜੀ?
ਇਹ ਆਪ ਹੈਗੀ ਜੀ ਵਰਲਡ ਵਾਈਡ ਦੀ।
ਵਰਲਡ ਵਾਈਡ ਦੀ।
ਹਾਂਜੀ।
ਆ ਤੁਸੀਂ ਦੱਸਿਆ ਸੀ ਹਨੀ ਬੀ ਦੀ ਹਨਾ ਜੀ?
ਹਾਂਜੀ ਹਾਂਜੀ ਹਾਂਜੀ।
ਹਨੀ ਬੀ ਦੀ ਆ ਵਰਲਡ ਵਾਈਡ ਦੀ।
ਹਾਂਜੀ ਹਾਂਜੀ।
ਤੇ ਜਿਹੜਾ ਇਸ ਤੋਂ ਅੱਗੇ ਲੱਗਿਆ ਕਿਹੜੇ ਤੋਂ ਗੱਭਣ ਆ ਜੀ, ਉਹ ਤੁਸੀਂ ਦੱਸ ਦਿਓ ਮਾੜਾ ਜਿਹਾ।
ਉਹ USA ਦਾ ਜੀ ਇਹ, ਪੈਪਰ ਦਾ।
ਹਾਂ, ਪੈਪਰ।
ਹਾਂਜੀ।
ਠੀਕ ਹੈ ਜੀ। ਲੈ ਵੀ ਮਿੱਤਰੋ, ਸੋਨੇ ਦੇ ਸੁਹਾਗੇ ਵਾਲੀ ਗੱਲ ਹੋ ਗਈ। ਆਪ ਇਹ ਹੈਗੀ ਵਰਲਡ ਵਾਈਡ ਹਨੀ ਬੀ ਦੀ। ਕੁਆਲਿਟੀ ਤੁਸੀਂ ਕਰ ਲਓ ਚੈੱਕ। ਇਸ ਤੋਂ ਜਿਹੜਾ ਅੱਗੇ ਲੱਗਿਆ ਉਹ USA ਦਾ ਪਾਈਪਰ। ਦੋਨੇ ਪੱਖਾਂ ਤੋਂ ਬਹੁਤ ਚੰਗੀ ਆ। ਹੁਣ ਤੁਸੀਂ ਆਡਰ ਕੁਆਲਿਟੀ ਦੇਖ ਲਓ, ਫਿਕਸ ਆਡਰ ਦੀ ਆ। ਬਣਤਰ ਤੁਸੀਂ ਦੇਖ ਲਓ, ਲੇਵੇ ਦੀ ਦਿਖਾ ਦਿੰਦੇ ਆ। ਥਣ ਵੀ ਕੋਈ ਛੋਟਾ ਨਹੀਂ ਗਾ, ਜੇ ਆਪਾਂ ਗੱਲ ਕਰੀਏ ਵੀ ਛੋਟਾ ਥਣ ਲੱਗਿਆ ਹੋਊਗਾ ਨਾ ਜੀ, ਥਣ ਥੁਣ ਵੀ ਪੂਰਾ ਚੰਗਾ ਲੱਗਿਆ।
ਹਾਂ,
ਤੇ ਬਾਈ ਜੀ, ਜਿਵੇਂ ਆਪਾਂ ਦੇਖੀਏ ਹਨਾ, ਬਹੁਤ ਵਧੀਆ ਰਿਕਾਰਡ ਆਇਆ ਇਸ ਵੱਛੀ ਦਾ।
ਇਹ
ਤੇ ਇਹ ਗਾਂ ਦੇ ਮੰਨ ਲਓ ਜਿਵੇਂ 26 ਲੀਟਰ ਤੁਸੀਂ ਇਹਦਾ ਆਪ ਦੱਸਦੇ ਆ ਵੀ ਇਹ ਦਿੰਦੀ ਆ ਹਨਾ, ਇਹ ਕਿੰਨੇ ਕਿੰਨੇ ਕੁ ਵਧੀਆ ਬੱਚੇ ਪੈਦਾ ਕਰਦੀ ਜੇ ਤੁਹਾਡੇ ਕੋਲ ਘਰੇ ਤਾਂ ਜੀ?
ਹਾਂਜੀ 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 ਹਾਂਜੀ। ਇਹ ਬੱਚੇ ਪਹਿਲਾਂ ਜੀ ਇਹਦੀਆਂ ਦੋ ਵੱਛੀਆਂ ਸਾਹੀਵਾਲ ਦੀਆਂ ਸੀ।
ਅੱਛਾ ਜੀ।
ਸਾਹੀਵਾਲ ਦੀਆਂ ਸੀ। ਇੱਕ ਤਾਂ ਛੋਟੀ ਵੱਛੀ ਅਸੀਂ ਦੇਤੀ ਸੀ ਕਿਸੇ ਨੂੰ, ਤੇ ਇੱਕ ਵੱਛੀ ਅਸੀਂ ਸੁਆ ਕੇ, ਇੱਕ ਸੂਆ ਉਹਦਾ ਘਰੇ ਚੋਇਆ, ਪਿਛਲੇ ਸਾਲ ਹੀ ਵੇਚੀ ਆ।
ਵਧੀਆ ਦੁੱਧ ਦਿੱਤਾ ਜੀ।
ਹਾਂਜੀ, ਇਹ ਪੰਜ ਸੂਏ ਦੇ ਗਈ ਆ, ਛੇਵੇਂ ਸੂਏ ਨੇ ਹੁਣ ਸੂਣਾ।
ਹੁਣ ਸੁਣੋ।
ਚਾਰ ਵੱਛੀਆਂ ਦਿੱਤੀਆਂ ਨੇ, ਇੱਕ ਵੱਛਾ ਦਿੱਤਾ।
ਹੂੰ ਹੂੰ।
ਹੁਣ ਇਹ ਮਤਲਬ ਦੁੱਧੋਂ ਛੱਡੀ ਵੀ ਆ।
ਠੀਕ ਹੈ ਜੀ।
ਤੇ ਇਹਦੇ ਵਿੱਚ 1.5 ਮਹੀਨਾ ਪੂਰਾ ਰਹਿੰਦਾ, 1.75 ਮਹੀਨੇ।
ਠੀਕ ਹੈ ਜੀ, ਠੀਕ। ਜਾਣੀ ਦੀ ਜਿਹੋ ਜਿਹਾ ਤੁਸੀਂ ਇਹਦੇ ਸੀਮਨ ਲਾਉਂਦੇ, ਉਹੋ ਜਿਹੀ ਬਰੀਡ ਪੈਦਾ ਕਰਦੇ।
ਹਾਂਜੀ ਹਾਂਜੀ, ਬਰੀਡ ਉਹੋ ਜਿਹੀ ਬਣੀ।
ਹਾਂ, ਬਹੁਤ ਵਧੀਆ ਗੱਲ ਹੈ ਜੀ, ਦੁੱਧ ਪੱਖੋਂ ਵੀ ਚੰਗੀ ਆ।
ਹਾਂਜੀ ਹਾਂਜੀ
ਲੈ ਮਿੱਤਰੋ, ਬਾਈ ਹੁਣਾਂ ਸਾਰੀ ਡਿਟੇਲ ਆਪਾਂ ਨੂੰ ਦੇ ਦਿੱਤੀ ਆ, ਕਿਉਂਕਿ ਪਿਛਲੀਆਂ ਪੀੜ੍ਹੀਆਂ ਦਾ ਵੀ ਰਿਕਾਰਡ ਪਤਾ ਹੋਵੇ ਤਾਂ ਵਧੀਆ ਗੱਲ ਹੋ ਜਾਂਦੀ ਆ। ਆਡਰ ਕੁਆਲਿਟੀ ਤੁਸੀਂ ਕਰ ਲਓ ਚੈੱਕ, 10 ਦਿਨ ਸੂਣ ਦੇ ਵਿੱਚ ਬਾਕੀ। ਬਾਈ ਜੀ, ਮੁੱਲ ਆਪਾਂ ਵੀਡੀਓ ਦੇ ਵਿੱਚ ਹੀ ਕਰਾਂਗੇ ਜਾਂ ਕਿਵੇਂ?
ਹਾਂਜੀ, ਵਿੱਚੇ ਹੀ ਕਰਾਂਗੇ।
ਦੱਸ ਦਿਓ ਮੁੱਲ ਜੀ ਫਿਰ।
ਮੁੱਲ 1,30,000 ਆ ਜੀ।
ਠੀਕ ਆ ਜੀ, ਮਾਣ ਤਾਣ ਤਾਂ ਕਰ ਦੋਗੇ ਨਹੀਂ?
ਕਰਾਂਗੇ ਜੀ, ਜ਼ਰੂਰ ਕਰਾਂਗੇ, ਖੁਸ਼ ਹੋ ਕੇ ਕਰਾਂਗੇ ਮਾਣ ਤਾਣ।
ਹਾਂਜੀ, ਠੀਕ ਹੈ ਜੀ।
ਹਾਂਜੀ,
ਮਿੱਤਰੋ, ਬਾਈ ਜੀ ਨੇ ਮੁੱਲ ਵੀ ਕਰਤਾ ਵਾ। ਤੇ ਬਾਈ ਜੀ, ਇੱਕ ਵਾਰੀ ਆਪਦਾ ਫੋਨ ਨੰਬਰ, ਘਰ ਦੀ ਲੋਕੇਸ਼ਨ, ਸਾਰਾ ਕੁਝ ਬੋਲ ਦੇ ਨਾਂ ਦੁਬਾਰਾ।
ਮੇਰਾ ਫੋਨ ਨੰਬਰ ਹੈਗਾ 94639 04765।
ਹਾਂਜੀ।
ਘਰ ਸਾਡਾ ਦੌਧਰ ਗਰਬੀ ਦੇ ਵਿੱਚ ਆ। ਇੱਕ ਪਾਸੇ ਨੇੜੇ ਗੌਰਾਪਤੀ ਧਰਮਸ਼ਾਲਾ, ਦੂਜੇ ਪਾਸੇ ਸਾਡੇ ਹਲਟੀ ਆ।
ਠੀਕ ਹੈ ਜੀ, ਠੀਕ ਹੈ ਜੀ।
ਦੌਧਰ ਪਿੰਡ ਆ ਸਾਡਾ। ਹਾਂਜੀ,
ਤੇ ਜ਼ਿਲ੍ਹਾ ਮੋਗਾ। ਮਿੱਤਰੋ, ਖੋਲ ਕੇ ਦਿਖਾ ਦੋਗੇ?
ਹਾਂ ਹਾਂਜੀ ਹਾਂਜੀ ਹਾਂਜੀ।
ਹਾਂਜੀ, ਮਾੜਾ ਜਿਹਾ ਗੇੜਾ ਕਢਾ ਦਿਓ ਖੋਲ ਕੇ ਆਪਾਂ, ਕਿਉਂਕਿ ਫਿਰ ਆਏ ਨਾ ਤੁਹਾਨੂੰ ਬਾਅਦ ਚੋਂ ਆਪਣੇ ਬੰਦੇ ਕਹਿਣਗੇ ਨਾ ਵੀ ਖੋਲ ਕੇ ਦਿਖਾ ਦਿਓ ਜਾਂ ਕਿਵੇਂ ਆ।
ਉਹ ਪੁੱਤ ਪਰੇ ਨੂੰ। ਨਹੀਂ ਨਹੀਂ ਨਹੀਂ, ਖੋਲ ਕੇ ਦਿਖਾਵਾਂਗੇ।
ਸਾਰੇ ਆਪਣੇ ਬੰਦੇ ਵੀਡੀਓ ਦੇ ਵਿੱਚ ਹੀ ਦੇਖ ਲੈਣਗੇ ਗਾਂ ਦੀ ਤੋਰਾ ਤਾਰਾ ਵੀ, ਕਿਸੇ ਪੱਖੋਂ ਕੋਈ ਕਮੀ ਪੇਸ਼ੀ ਹੈਗੀ ਹੈ ਤਾਂ।
ਆ ਜਾ ਪੁੱਤ,
ਲੈ ਜੀ ਮਿੱਤਰੋ, ਕਮੀ ਪੇਸ਼ੀ ਹੋਣੀ ਕੋਈ। ਪਰੇ ਨੂੰ ਘੁਮਾ ਦਿਓ ਜੀ, ਪਰੇ ਨੂੰ ਘੁਮਾਓ। ਹਾਂਜੀ, ਲੈ ਬਈ ਕਰ ਲਓ ਮਿੱਤਰੋ ਚੈੱਕ, ਵਧੀਆ ਤੁਰਦੀ ਆ।
ਆਏ ਲੰਮੀ ਤੋੜ ਦਿੰਦੇ ਇੱਧਰ।
ਹਾਂਜੀ, ਤੋਰ ਦੋ, ਕੋਈ ਗੱਲ ਨਹੀਂ, ਵਧੀਆ ਹੀ ਆ ਜਿੰਨਾ ਆਪਾਂ ਤੋਰ ਕੇ ਦਿਖਾਵਾਂਗੇ।
ਹਾਂ।
ਲੈ ਵੀ ਬੰਦ ਹੋਈ, ਠੀਕ ਆ ਜੀ, ਬਸ ਲਿਓ ਜੀ, ਬੰਦ ਹੋਈ। ਲੈ ਵੀ ਦਰਸ਼ਕੋ, ਕਰ ਲਓ ਕਰਾਂ ਦੀ ਚੈੱਕ, ਸਾਰੀਆਂ ਕੁਆਲਟੀਆਂ ਤੁਹਾਨੂੰ ਦਿਖਾਤੀਆਂ ਸਾਰੇ ਪਾਸਿਆਂ ਤੋਂ। ਵਧੀਆ ਸੋਹਣਾ ਤਿਆਰ ਹੁੰਦੀ ਆਉਂਦੀ, ਹਜੇ 10 ਦਿਨ ਬਾਕੀ ਆ ਤੇ ਵਧੀਆ ਫਿਕਸ ਆਰਡਰ ਆ, ਸੋਹਣਾ ਤਿਆਰ ਹੁੰਦੀ ਆਊਗੀ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਆਮ ਘਰਾਂ ਦੀ ਜਿਵੇਂ ਵੀਡੀਓ ਆ, ਸ਼ੇਅਰ ਜ਼ਰੂਰ ਕਰ ਦਿਓ। ਬਾਈ ਨੇ ਨੰਬਰ ਆਪਦਾ ਸਕਰੀਨ ਦੇ ਉੱਤੇ ਦਿੱਤਾ ਵਾ। ਜਿਉਂਦੇ ਵਸਦੇ ਰਹੋ, ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ ਆ ਦੋਸਤੋ।